आप देख रहे हो Daily Public Live।
ਤਿੰਨ ਸੌ ਦੋ ਦਾ ਅਸੀਂ ਤੁਹਾਡੇ ਪੜ੍ਹੇ ਲਿਖੇ ਸਾਰੇ ਹੈਗੇ ਨੇ, ਸਾਰੇ ਨੂੰ ਪੁੱਛਣ, ਤਿੰਨ ਸੌ ਦੋ ਦੀ ਤੁਹਾਡੀ ਧਾਰਾ ਕੋਈ ਨਹੀਂ, ਸਭ ਤੋਂ ਵੱਡੀ ਧਾਰਾ ਲਾਤੀ ਵੀ ਤੁਹਾਡੇ।
ਨਿਆਣੇ ਦਾ ਬਸ। ਨਿਆਣੇ ਸੋਚੋ, ਨਿਆਣੇ ਚੱਲ ਦੇਖੋ, ਮਾਂ ਕੋਲ ਕੀ ਹੁੰਦਾ? ਕੱਖ ਨਹੀਂ ਹੁੰਦਾ ਮਾਂ ਕੋਲ।
ਹਾਂਜੀ ਸਰ, ਮੇਰਾ ਨਾਮ ਪੂਜਾ ਦੇਵੀ ਆ। ਇਹ ਮੇਰੇ ਭਰਾ ਨੂੰ ਵੱਢ ਦਿੱਤਾ ਗਿਆ। ਇਹ ਇੱਥੋਂ ਦੇ ਮੁੰਡੇ, ਮੇਰੇ ਤਾਏ ਦੇ ਮੁੰਡੇ ਆ, ਉਹਨਾਂ ਨੇ ਵੱਢਿਆ। ਪਹਿਲਾਂ ਵੀ ਉਹਨਾਂ ਨੇ ਆਪਣਾ ਪਿਓ ਮਾਰਿਆ ਤੇ ਪਹਿਲਾਂ ਵੀ ਕੋਈ ਕਾਰਵਾਈ ਨਹੀਂ ਹੋਈ। ਹੁਣ ਤੱਕ ਅਸੀਂ ਸੱਤ ਵਜੇ ਦੇ ਅਸੀਂ ਰੋਡ 'ਚ ਬੈਠੇ ਆ, ਸਾਡਾ ਪਿੰਡ ਦਾ ਸਰਪੰਚ ਨਹੀਂ ਪੁੱਜਿਆ ਇੱਥੇ, ਸਾਡੀ ਕੋਈ ਸੁਣਵਾਈ ਨਹੀਂ ਕਰਿਆ। ਸਰਪੰਚ ਨੇ ਨਾਲ ਰਲੇ ਦੇ ਆ, ਸਰਪੰਚ ਮੈਂਬਰ ਸਾਰੇ ਨਾਲ ਰਲੇ ਦੇ ਆ, ਤਾਈਓ ਨੇ ਸਰਪੰਚ ਇੱਥੇ ਬੜੇ ਕਦਾ ਰਹੀ ਹੈ। ਸਾਡੀ ਛੋਟੇ ਛੋਟੇ ਬੱਚੇ ਰਹੀ ਹੈ, ਇੱਕ ਹਸਪੀਟਲ ਦਾਖਲਾ, ਉਹਦਾ ਵੀ ਕੋਈ ਉਹ ਨਹੀਂ। ਅਸੀਂ ਕਿੱਥੋਂ ਲਾਣੇ ਪੈਸੇ? ਸਾਨੂੰ ਦੱਸੋ, ਅਸੀਂ ਕਿੱਥੋਂ ਕਰੀਏ? ਜਿਹੜਾ ਕਮਾਉਣ ਵਾਲਾ ਬੰਦਾ ਉਹੀ ਮਰ ਗਿਆ, ਅਸੀਂ ਹੁਣ ਕੀ ਕਰੀਏ? ਦੱਸੋ, ਅਸੀਂ ਕੀ ਕਰੀਏ?
ਜੀ, ਜਿਹੜੇ ਇੱਕ ਮਾਂ ਦੇ ਦੋ ਮੁੰਡੇ।
ਸਰ, ਉਹ ਤੇ ਕਹਿੰਦੇ ਪਏ ਬੰਦੇ ਬੈਠੇ, ਪਰ ਸਰਪੰਚ ਦਾ ਫਰਜ਼ ਇੱਥੇ ਪੁੱਜਣਾ, ਸਾਨੂੰ ਜਵਾਬ ਦੇਵੇ ਸਾਡੀ ਗੱਲ ਦਾ। ਜਦ ਮੁੰਡਿਆਂ ਨੇ ਕੱਲ ਫੋਨ ਕੀਤਾ ਕਿ ਸਾਡੇ ਨਾਲ ਪੈਲੀ ਬਾਹਨ ਚਲੋ, ਸਰਪੰਚ ਕਿਉਂ ਨਹੀਂ ਗਿਆ?
ਕਿਉਂ ਨਹੀਂ ਆਇਆ ਉੱਥੇ?
ਜੇ ਪਿੰਡ ਦੀ ਜ਼ਿੰਮੇਵਾਰੀ ਸਰਪੰਚ ਨੇ ਚੁੱਕੀ ਦੀ ਆ ਤੇ ਕਿਉਂ ਨਹੀਂ ਜੋ ਚੁੱਕੇਗਾ ਦਾ ਜ਼ਿੰਮੇਵਾਰੀ ਪੂਰੇ ਤਰੀਕੇ ਨਾਲ?
ਕਿਉਂ ਨਹੀਂ ਆਇਆ? ਬਾਅਦ ਚ ਆਇਆ ਜਦੋਂ ਉੱਥੇ ਮਾਰ ਛੜੇ ਜੀ, ਉਦੋਂ ਆਇਆ। ਉਦੋਂ ਕੀ ਲੈਣ ਆਇਆ ਉੱਥੇ? ਕਿਉਂ ਆਇਆ?
ਆਨੂੰ ਖੂਨ ਦਾ ਬਦਲਾ ਖੂਨ ਚੜਾ, ਘਰ ਸਾਰਾ ਢਾਹ ਦਿੱਤਾ ਜਾਵੇ, ਇੱਥੇ ਬੁਲਡੋਜ਼ਰ ਫਲਾਈਏ, ਪੂਰਾ ਘਰ ਸਫਾਈ ਕੀਤੀ ਜਾਵੇ, ਗੰਦ ਪੂਰਾ ਖਤਮ ਹੋ ਜਾਏ।
ਆ ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ, ਅ ਜਿਹੜਾ ਕੱਲ ਮੁੰਡੇ ਦਾ ਮਰਡਰ ਹੋਇਆ, ਉਸ ਸੰਬੰਧ ਵਿੱਚ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਸੀ, ਰਾਤ ਹੀ ਹੋ ਗਈ ਸੀਗੀ। ਔਰ ਜਿਹੜੇ ਉਹਨਾਂ ਦੇ ਬੰਦੇ ਰਖਾਏ ਸੀਗੇ, ਉਹਨਾਂ ਵਿੱਚੋਂ ਕੱਲ ਦੋ ਅਰੈਸਟ ਕਰ ਲਏ ਸੀਗੇ। ਜਿਹੜੇ ਅਹ, ਰਹਿੰਦੇ ਦੋ ਹੈਗੇ, ਉਹ ਵੀ ਆਪਾਂ ਪਾਰਟੀਆਂ ਭੇਜੇ ਹੋਏ, ਅਰੈਸਟ ਹੋ ਜਾਣਗੇ। ਬਾਕੀ ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਦੀ ਜਿਹੜੀਆਂ ਮੰਗਾਂ ਸੀਗੀਆਂ ਉਹ ਆਪਾਂ ਲਿਖ ਲਈਆਂ ਨੇ। ਉਹ ਆਪਾਂ ਅਹ, ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ, ਡੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਔਰ ਮਾਨਯੋਗ ਐਸਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਔਰ ਜਿਹੜੇ ਵੀ ਇਹਨਾਂ ਦੇ ਕਾਨੂੰਨੀ ਤੌਰ ਤੇ ਸਹੀ ਮੰਗਾਂ ਹੋਣਗੀਆਂ, ਉਹਨਾਂ ਨੂੰ ਆਪਾਂ ਇੰਪਲੀਮੈਂਟੇਸ਼ਨ ਕਰਵਾਵਾਂਗੇ। Thank you very.